3, 4, 5, 6, 7, 8, 9, 10,
ਖਿਆਲ ਨਾਲ ਬਈ।
11, 12, 13,
ਦੋ ਕਰਮਾਂ ਘੱਟ 13 ਗੇੜੇ ਜੀ 1 ਮਿੰਟ ਦੇ।
14,
ਰਾਸੀ ਬੋਲਦ ਰਾਜਾ ਸਮਰਾਮਾ ਮੋਨੀ ਸਮਰਾਮਾ ਦਾ ਚੱਲਦਾ ਜੀ।
15,
ਸੁੱਖੇ ਸਮਰਾਮਾ ਦਾ, ਜੀਤੇ ਸਮਰਾਮਾ ਦਾ। ਉੱਪਰਲੇ ਪਾਸੇ
16,
ਮੰਗਾ ਥਾਬਲਕੇ, ਕਮਲ ਥਾਬਲਕੇ ਦਾ ਬੋਲ ਚੱਲਦਾ ਜੀ।
17,
ਸੋਢੀ ਬਾਜੀ ਹੱਕਾ ਹੋਇਆ, ਸੋਢੀ ਰਸੂਲਪੁਰ।
18, 19,
ਬੋਲ ਕੇ ਹਕਾਉਣੇ ਵੀ ਬਾਹਰੋਂ।
20, 21,
ਨਾ ਬਈ, ਇੰਨਾ ਨਹੀਂ, ਜ਼ਿਆਦਾ ਨਹੀਂ।
22, 23, 24,
ਨਾ ਬਈ ਨਾ ਮੇਰਾ ਵੀਰ, ਪਿਆਰ ਨਾਲ।
25,
24.25 2 ਮਿੰਟ ਦੇ।
26,
ਨਾ ਬਈ, ਬੋਲ ਕੇ ਹਕਾਉਣੇ ਬਾਹਰੋਂ।
27, 28, 29, 30, 31, 32, 33, 34,
ਨਾ ਬਈ ਨਾ, ਨਾ, ਪਿਆਰ ਨਾਲ ਹੀ।
35, 36,
35.5, 3 minute.
37,
34 number Gurbaj Danduwal, ਕਰ ਲਓ ਤਿਆਰੀ ਬਈ।
38,
ਮੇਰਾ ਵੀਰ ਆਖਰੀ ਗੇੜਿਆਂ ਤੇ ਬਾਲ ਦਾ ਲਾਗੇ ਨੂੰ ਹੋ ਜਾ ਕਰੋ, ਕਰ ਲਿਆ ਕਰੋ ਪੈੜ ਦੇ।
39,
ਪਿਆਰ ਨਾਲ ਮੇਰਾ ਵੀਰ, ਪਿਆਰ ਨਾਲ ਕੀ ਚੱਲੋ, ਬਹੁਤ ਸੋਹਣੇ ਚੱਲਦੇ ਆ, ਖਿਆਲ ਨਾਲ ਹੀ।
40, 41, 42, 43, 44, 45, 46, 47,
46.5 ਤੋਂ ਕਰਮ ਉੱਤੇ ਆ ਜੀ। ਨਾ ਮੇਰਾ ਵੀਰ ਪਿਆਰ ਨਾਲ ਥੋੜਾ ਜਿਹਾ ਖਿਆਲ ਨਾਲ ਕੀ ਚੱਲੋ।
48, 49,
34 ਨੰਬਰ ਗੁਰਬਾਜ ਦੰਦੂਵਾਲ,
50,
ਲਿਆਓ ਜੋੜੀ ਲਾਗੇ ਨੂੰ ਬਈ, ਖਿਆਲ ਨਾਲ।
51, 52,
ਨਾ ਵੇ ਖਿਆਲ ਨਾਲ ਕੋ,
53, 54, 55, 56,
ਬੈਠ ਕੇ ਮੇਰਾ ਵੀਰ ਬੈਠ ਕੇ।
57, 58, 59, ਲਾਸਟ ਗੇੜਾ ਜੀ, 60।
5 ਮਿੰਟ 11 ਸਕਿੰਟ 56 ਪੁਆਇੰਟ, 5:11:56 ਦਾ ਸਮਾਂ ਲੱਗਿਆ ਜੀ। ਮੋਨੀ ਸਮਰਾਮਾ, ਰਾਜਾ ਸਮਰਾਮਾ 500 ਰੁਪਿਆ ਸੋਢੀ ਰਸੂਲਪੁਰ ਭਾਜੀ ਲਈ ਦਿੰਦੇ ਆ।
ਸਾਡੇ ਇਸ ਖੇਡ ਮੇਲੇ ਲਈ ਜੋ ਦਾਨੀ ਸੱਜਣਾ ਵੱਲੋਂ ਸਾਡੀ ਸਹਾਇਤਾ ਕੀਤੀ ਗਈ ਜੀ। ਬਿੱਟੂ, ਇਹਨਾਂ ਦਾ ਪੂਰਾ ਨਾਮ ਤਾਂ ਸਾਨੂੰ ਨਹੀਂ ਪਤਾ ਜੀ। ਬਿੱਟੂ ਸਨ ਆਫ ਸਰਦਾਰ ਲਸ਼ਕਰ ਸਿੰਘ 1100 ਰੁਪਏ, ਬਿੰਦਰ ਵਾਰੀਆ UAE ਤੋਂ 500 ਰੁਪਏ, ਨਿੰਦਰ ਸਿੰਘ ਪਨਾਹਗੀਰਾਂ ਦੇ 1000 ਰੁਪਏ।